ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ। ਸਤਿਗੁਰ ਬਿਨਾਂ ਤੇਰਾ ਨਹੀਂ ਕੋਈ, ਗੁਰੂ ਬਿਨਾਂ ਮਿਲਦੀ ਨਹੀਂ ਢੋਈ। ਗੁਰੂ ਪੂਰਾ ਮਿਲਿਆ ਜੀ, ਦੇ ਕੇ ਨਾਮ ਤੇ ਕੀਆ ਨਿਬੇੜਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ। ਪਾਪੀ ਤੇ ਅਪਰਾਧੀ ਭਾਰੇ, ਜਿਹੜੇ ਆਣ ਗੁਰਾਂ ਦੇ ਦੁਆਰੇ। ਗੁਰਾਂ ਨਾਮ ਦ੍ਰਿੜਾਇਆ ਜੀ, ਕੱਟਿਆ ਕਾਲ ਚੱਕਰ ਦਾ ਫੇਰਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ। ਗੁਰੂ ਪੂਰੇ ਦੇ ਲੱਗ ਜਾ ਚਰਨੀ, ਤੈਨੂੰ ਦੱਸੇ ਨਾਮ ਦੀ ਕਰਨੀ। ਜੇ ਗੁਰੂ ਮਿਲ ਜਾਵੇ ਜੀ, ਤਾਂ ਕੱਟਿਆ ਜਾਵੇ ਸੰਕਟ ਤੇਰਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ। ਸਤਿਗੁਰ ਬਿਨਾਂ ਨਾ ਕੋਈ ਤਰਿਆ, ਬਾਝੋਂ ਸਤਿਗੁਰ ਕਾਜ ਨ ਸਰਿਆ। ਧੰਨ ਸਤਿਗੁਰ ਪੂਰਾ ਜੀ, ਜਿਸ ਨੇ ਕੱਟਿਆ 84 ਦਾ ਗੇੜਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ। ਗੁਰੂ ਪੂਰੇ ਦਾ ਧਿਆਨ ਲਗਾ ਲੈ, ਆਪਣੇ ਘਰ ਵਿੱਚ ਰੱਬ ਨੂੰ ਪਾ ਲੈ। ਬਿਨਾਂ ਸਤਿਗੁਰ ਨਾ ਤਰ ਸਕਦਾ, ਪਿਆਰਿਆ ਮੰਨ ਲੈ ਕਹਿਣਾ ਮੇਰਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ। ਰਿਸ਼ਤੇਦਾਰ ਕੁਟੰਬੀ ਸਾਰੇ, ਇਹਨੇ ਤੇਰੇ ਵੈਰੀ ਭਾਰੇ। ਸਭ ਗਰਜ ਦੇ ਬੱਧੇ ਜੀ ਪਿਆਰਿਆ, ਪਾ ਕੇ ਬੈਠੇ ਘੇਰਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ। ਪੂਰਬ ਜਨਮ ਦੀ ਹੋਵੇ ਕਮਾਈ, ਉਸ ਨੂੰ ਮਿਲਦਾ ਸਤਿਗੁਰ ਪਾਈ। ਜਿਹਨੂੰ ਸਤਿਗੁਰ ਮਿਲਿਆ ਜੀ ਪਿਆਰਿਓ, ਮੁੱਕ ਗਿਆ ਮੇਰਾ ਤੇਰਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ। ਗੁਰੂ ਭਰੋਸੇ ਦਾਸ ਅਡਾਰੂ, ਸ਼ਰਨ ਪਿਆਂ ਨੂੰ ਆਪੇ ਤਾਰੂ। ਮੇਰਾ ਸਤਿਗੁਰ ਸੁਆਮੀ ਹੀ, ਜਿਹਦੇ ਬਿਨਾਂ ਨਹੀਂ ਕੋਈ ਮੇਰਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ। ਚੰਦ ਲੱਖ ਚੜ ਜਾਵੇ ਜੀ ਪਿਆਰਿਓ ਸਤਿਗੁਰ ਬਾਝ ਅੰਧੇਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।